ਅੱਜ ਬਹੁਤ ਖੁਸ਼ੀ ਦੀ ਗੱਲ ਹੈ ਜੀ, ਅੱਜ ਸਾਡੀ ਲੁਧਿਆਣਾ ਦੀ, ਚਾਹੇ ਉਹ ਸਟੇਟ ਦੀ ਲੀਡਰਸ਼ਿਪ ਹੈ ਮਹਿਲਾ ਕਾਂਗਰਸ ਦੀ ਮੇਰੀ, ਚਾਹੇ ਜ਼ਿਲ੍ਹੇ ਦੀ ਮਹਿਲਾ ਕਾਂਗਰਸ ਹੈ, ਅਸੀਂ ਸਾਰੇ ਅੱਜ ਕਾਂਗਰਸ ਪਾਰਟੀ ਦੇ ਲਈ ਇਕੱਠੇ ਹੋ ਕੇ ਅੱਜ ਇੱਕ ਮੀਟਿੰਗ ਰੱਖੀ ਗਈ ਹੈ। ਅਤੇ ਸਾਡੇ ਭੈਣ ਜੀ ਸੁਰਿੰਦਰ ਕੌਰ ਜੀ, ਜੋ ਕਿ ਬਹੁਤ ਦੇਰ ਤੋਂ ਕਾਂਗਰਸ ਪਾਰਟੀ ਦੀ, ਚਾਹੇ ਉਹ ਬਲੋਕ ਪ੍ਰਧਾਨ ਸੀਗੇ, ਪਹਿਲਾਂ ਸੇਵਾ ਕਰਦੇ ਆ ਰਹੇ ਨੇ, ਉਹਨਾਂ ਨੇ ਐਮ ਸੀ ਦਾ ਇਲੈਕਸ਼ਨ ਵੀ ਲੜਿਆ ਪਿੱਛੇ ਜੇ, ਜਿਹੜੀ ਹੁਣੇ ਇਲੈਕਸ਼ਨ ਹੋ ਕੇ ਹਟੀ ਹੈ। ਅਤੇ ਅੱਜ ਮੈਂ ਮਹਿਲਾ ਕਾਂਗਰਸ ਦੀ ਮਜ਼ਬੂਤੀ ਦੇ ਲਈ ਇੱਥੇ ਲੁਧਿਆਣਾ 'ਚ ਆਈ ਹਾਂ। ਅਲਕਾ ਮੈਡਮ ਸਾਡੇ ਜੋ ਰਾਸ਼ਟਰੀ ਪ੍ਰਧਾਨ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ 'ਤੇ ਅੱਜ ਅਸੀਂ ਇਹਨਾਂ ਨੂੰ ਬਹੁਤ ਇੱਕ ਵੱਡੀ ਜ਼ਿੰਮੇਵਾਰੀ ਵੀ ਲੁਧਿਆਣੇ ਸ਼ਹਿਰ ਦੀ ਸੌਂਪਣ ਦੇ ਲਈ ਮੈਂ ਇਹਨਾਂ ਨੂੰ ਪ੍ਰਧਾਨਗੀ ਦੀ ਆਈ ਹਾਂ। ਅਤੇ ਮੈਨੂੰ ਪੂਰਨ ਉਮੀਦ ਹੈ ਕਿ ਸਾਰੀ ਮਹਿਲਾ ਕਾਂਗਰਸ ਤੇ ਇਕੱਠੀ ਹੋ ਕੇ ਇੱਕ ਵਧੀਆ ਜਿਹੜਾ ਹੈ ਕਾਂਗਰਸ ਪਾਰਟੀ ਦਾ ਅਸੀਂ ਕੰਮ ਕਰਕੇ ਸਤਾਈ ਦੇ ਵਿੱਚ ਜਿਹੜੀ ਆਪਣੀ ਸਰਕਾਰ ਬਣਾਵਾਂਗੇ। ਸਾਰੀ ਪੰਜਾਬ ਦੀ ਕਾਂਗਰਸ ਪਾਰਟੀ ਮਿਲ ਕੇ, ਉਹਨਾਂ ਦੇ ਆਸ਼ੀਰਵਾਦ ਨਾਲ ਮੇਰੀਆਂ ਸਾਰੀਆਂ ਭੈਣਾਂ, ਅਸੀਂ ਸਾਰੇ ਇਕੱਠੇ ਹੋ ਕੇ ਕਾਂਗਰਸ ਦੀ ਮਜ਼ਬੂਤੀ ਦੇ ਲਈ ਦਿਨ ਰਾਤ ਇੱਕ ਜਿਹੜੀ ਹੈ ਕੰਮ ਕਰਾਂਗੇ।
ਕੀ ਮੈਸੇਜ ਦੋਗੇ ਲੇਡੀਜ਼ ਨੂੰ ਆਪਣੇ? ਉਹ ਘਰੋਂ ਨਿਕਲਣਾ ਚਾਹੀਦਾ ਹੈ, ਪਾਰਟੀ ਵਿੱਚ ਆਉਣਾ ਚਾਹੀਦਾ ਖਾਣਾ?
ਦੇਖੋ ਜੀ, ਅੱਧੀ ਆਬਾਦੀ ਮਹਿਲਾਵਾਂ ਦੀ ਹੈ, ਫਿਫਟੀ ਪਰਸੈਂਟ ਜਿਹੜੀ ਹੈ ਸਾਡੀਆਂ ਮਹਿਲਾ ਨੇ। ਤੁਸੀਂ ਦੇਖੋ ਕਿ ਸਾਡੇ ਰਾਸ਼ਟਰੀ ਪ੍ਰਧਾਨ ਅਲਕਾ ਲਾਂਬਾ ਜੀ, ਜਿਹੜੇ ਹੁਣ ਵੀ ਬਿਹਾਰ ਦੇ ਵਿੱਚ ਚੋਣਾਂ ਨੇ ਥੋੜ੍ਹੇ ਦੇਰ ਬਾਅਦ ਬਿਹਾਰ 'ਚ ਨੇ, ਔਰ ਦਿਨ ਰਾਤ ਇੱਕ ਕਰਕੇ ਸਾਡੀ ਇਹ ਮਹਿਲਾ ਕਾਂਗਰਸ ਨੂੰ ਬੁਲੰਦੀਆਂ 'ਤੇ ਲੈ ਕੇ ਜਾ ਰਹੇ ਨੇ। ਔਰ ਮੈਨੂੰ ਪੂਰਨ ਯਕੀਨ ਹੈ ਕਿ ਜੋ ਲੁਧਿਆਣੇ ਦੀ ਜਿਹੜੀ ਮਹਿਲਾ ਕਾਂਗਰਸ ਹੈ, ਚਾਹੇ ਪਿਛਲੇ ਕੁਝ ਸਮੇਂ ਤੋਂ ਸਾਡੀ ਮਹਿਲਾ ਕਾਂਗਰਸ ਦੀ ਇੱਥੇ ਜਿਹੜੀ ਸ਼ਹਿਰ ਦੀ ਸੀਟ ਹੈ ਉਹ ਖਾਲੀ ਸੀ, ਪਰ ਅਸੀਂ ਦੇਖ ਰਹੇ ਸੀ ਕਿ ਇੱਕ ਬਹੁਤ ਹੀ ਇੱਕ ਅੱਛੀ ਸਾਡੀ ਮਜ਼ਬੂਤ ਭੈਣ, ਜਿਹੜੀ ਸਾਰੀਆਂ ਭੈਣਾਂ ਨੂੰ ਨਾਲ ਲੈ ਕੇ ਚੱਲੇ, ਗਰਾਊਂਡ ਲੈਵਲ 'ਤੇ ਜਿਹਨੇ ਕੰਮ ਕੀਤਾ ਹੋਵੇ ਅਤੇ ਕਰੇ। ਅਤੇ ਹੁਣ ਜਿਹੜੀ ਸਾਡੀ ਇੱਥੇ ਲੁਧਿਆਣੇ ਦੀ ਇਲੈਕਸ਼ਨ ਵੀ ਹੈ, ਬਾਈ ਇਲੈਕਸ਼ਨ ਤੁਹਾਨੂੰ ਪਤਾ ਹੀ ਹੈ ਇੱਥੇ ਡਿਊ ਹੈਗੀ ਹੈ, ਚਾਹੇ ਹਲੇ ਡੇਟ ਨਹੀਂ ਆਈ, ਪਰ ਉਹਦੇ ਵਿੱਚ ਵੀ ਸਾਡੀਆਂ ਸਾਰੀਆਂ ਭੈਣਾਂ, ਅਸੀਂ ਸਾਰੇ ਰਲ ਮਿਲ ਕੇ ਜੋ ਸਾਡੀ ਪਾਰਟੀ ਦੇ ਕੈਂਡੀਡੇਟ ਨੇ ਆਸ਼ੂ ਵੀਰ ਜੀ, ਉਹਨਾਂ ਲਈ ਡਟ ਕੇ ਮਿਹਨਤ ਕਰਾਂਗੇ ਅਤੇ ਇਹ ਜਿਹੜੀ ਸੀਟ ਹੈ ਕਾਂਗਰਸ ਪਾਰਟੀ ਦੀ ਝੋਲੀ 'ਚ ਅਸੀਂ ਪਾਵਾਂਗੇ।
ਅੱਜ ਮੈਨੂੰ ਪਾਰਟੀ ਨੇ, ਪਾਰਟੀ ਹਾਈ ਕਮਾਨ ਨੇ, ਮੈਡਮ ਗੁਰਸ਼ਰਨ ਕੌਰ ਰੰਧਾਵਾ ਜੀ, ਮੈਡਮ ਅਲਕਾ ਲਾਂਬਾ ਜੀ, ਮੈਡਮ ਪ੍ਰਿਯੰਕਾ ਗਾਂਧੀ ਜੀ ਤੇ ਪੂਰੀ ਲੀਡਰਸ਼ਿਪ ਵੱਲੋਂ ਜਿਹੜੀ ਮੈਨੂੰ ਅੱਜ ਦੀ ਜ਼ਿੰਮੇਵਾਰੀ ਮਿਲੀ ਹੈ, ਮੈਂ ਸਾਰੀ ਲੀਡਰਸ਼ਿਪ ਨੂੰ ਇਹ ਆਸ਼ਵਾਸਨ ਦਿੰਦੀ ਹਾਂ ਕਿ ਮੈਂ ਇਹ ਜ਼ਿੰਮੇਵਾਰੀ ਪੂਰੀ ਤਨਦੇਹੀ ਨਾਲ ਨਿਭਾਵਾਂਗੀ।
ਕਿਹੜੇ ਕਿਹੜੇ ਮੁੱਦੇ ਜਿਹੜੇ ਪਹਿਲ ਦੇ ਤੁਸੀਂ ਲੈ ਕੇ ਚੱਲੋਗੇ ਲੁਧਿਆਣੇ ਸ਼ਹਿਰ ਦੇ?
ਲੁਧਿਆਣੇ ਸ਼ਹਿਰ ਦੇ ਦੇਖੋ ਜੀ, ਸਭ ਤੋਂ ਪਹਿਲੇ ਤੇ ਹਜ਼ਾਰ ਰੁਪਏ ਦਾ ਮੁੱਦਾ ਹੈ, ਜਿਹੜਾ ਲੇਡੀਜ਼ ਨੂੰ ਵਾਅਦਾ ਕੀਤਾ ਗਿਆ ਸੀ ਪਰ ਅੱਜ ਤੱਕ ਪੂਰਾ ਨਹੀਂ ਕੀਤਾ ਗਿਆ। ਉਸ ਤੋਂ ਬਾਅਦ ਦੇਖੋ, ਇਹਨਾਂ ਨੇ ਕਿਹਾ ਸੀ ਕਿ ਅਸੀਂ ਗਰੀਬਾਂ ਦੀ ਸਾ ਇਹ ਜਿਹੜੀ ਸਰਕਾਰ ਹੈ ਗਰੀਬਾਂ ਦੀ ਸਰਕਾਰ ਹੋਵੇਗੀ, ਪਰ ਗਰੀਬਾਂ ਨੂੰ ਇੰਨਾ ਕੁ ਜ਼ਿਆਦਾ ਰੋਲਿਆ ਗਿਆ, ਜਿਹੜੇ ਰਾਸ਼ਨ ਕਾਰਡ ਕੱਟੇ ਗਏ ਸੀ ਉਹ ਗਰੀਬਾਂ ਦੇ ਕੱਟੇ ਗਏ ਸੀ। ਅਤੇ ਹੁਣ ਜਿਹੜੀ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਰਹੀ ਚਲਾਈ ਹੈ, ਉਹਦਾ ਕੀ ਇਹ ਹੈਗਾ ਕਿ ਉਹ ਸਹੀ ਹੋ ਰਹੀ ਹੈ।
ਅੱਗੇ ਸਰਪੰਚ ਪੰਚ ਦੇ ਕਹਿਣ ਤੇ ਹੋ ਰਹੀ ਆ, ਬਹੁਤ ਲਾਗ ਡਾਟ ਹੁੰਦੀ ਹੈ ਪਿੰਡ ਦੇ ਨਾਲ। ਇਹ ਵੀ ਮੈਂ ਇਹ ਕਹਾਂਗੀ ਕਿ ਇਹ ਵੀ ਨਜਾਇਜ਼ ਕੰਮ ਹੋ ਰਿਹਾ, ਇਹ ਵੀ ਮੁੱਦਾ ਚੱਕਾਂਗੇ। ਤੇ ਹੋਰ ਜਿੰਨਾ ਵੀ ਇਹਨਾਂ ਦਾ ਕਹਿ ਲਈਏ ਕਿ ਆਪਾਂ ਲੁਧਿਆਣੇ ਸ਼ਹਿਰ ਦੇ ਵਿੱਚ ਪੂਰਾ ਫਲੈਕਸ ਬੋਰਡਾਂ ਦੇ ਨਾਲ, ਸਜਾਵਟ ਦੇ ਨਾਲ ਭਰ ਦਿੱਤਾ ਗਿਆ, ਇਹ ਵੀ ਗਲਤ ਹੈ, ਕਿਉਂਕਿ ਜਨਤਾ ਦਾ ਪੈਸਾ ਜਨਤਾ ਦੇ ਵਿੱਚ ਹੀ ਜਾਣਾ ਚਾਹੀਦਾ। ਅਸੀਂ ਉਹ ਆਪਣੀ ਪਬਲਿਸਿਟੀ ਦੇ ਉੱਤੇ ਲਾ ਦਈਏ, ਇਹ ਵੀ ਗਲਤ ਹੈ।
ਮੈਂ ਵਾਰਡ ਪ੍ਰਧਾਨ ਰਹੀ ਹਾਂ ਕਾਂਗਰਸ ਪਾਰਟੀ ਦੇ। ਮੈਂ ਅੱਜ ਬਹੁਤ ਬਹੁਤ ਧੰਨਵਾਦੀ ਹਾਂ ਮੈਡਮ ਗੁਰਸ਼ਰਨ ਰੰਧਾਵਾ ਦੇ, ਜੇ ਅੱਜ ਉਹ ਮੈਡਮ ਸਾਡੇ ਮੈਡਮ ਸੁਰਿੰਦਰ ਕੌਰ ਨੂੰ ਜ਼ਿੰਮੇਵਾਰੀ ਸੌਂਪਣ ਲੱਗੇ ਹੈ। ਕਾਫੀ ਟਾਈਮ ਤੋਂ ਇਹ ਸੀਟ ਖਾਲੀ ਸੀਗੀ, ਹੁਣ ਮੈਡਮ ਸੁਰਿੰਦਰ ਕੌਰ ਜ਼ਿੰਮੇਵਾਰੀ ਸਾਂਭਣਗੇ ਔਰ ਮੈਨੂੰ ਪਤਾ ਉਹ ਬਹੁਤ ਹੀ ਮਿਹਨਤੀ ਔਰ ਇਮਾਨਦਾਰ ਲੇਡੀਜ਼ ਨੇ ਔਰ ਉਹਨਾਂ ਦੇ ਨਾਲ ਕਾਫੀ ਲੇਡੀਜ਼ ਕਾਫੀ ਲੇਡੀਜ਼ ਜੁੜੀਆਂ ਹੋਈਆਂ ਨੇ। ਇਸ ਕਰਕੇ ਉਹ ਆਪਣੇ ਕ- ਕੰਮ ਵਿੱਚ ਬਹੁਤ ਹੀ ਵਧੀਆ ਤਰੀਕੇ ਨਾਲ ਕਰਨਗੇ।
ਕਿੱਦਾਂ ਦਾ ਹੌਸਲਾ ਅੰਦਰ ਜਾ ਕੇ ਕਾਂਗਰਸ ਸਾਰੀ ਇਕੱਠੀ ਹੋਈ ਹੈ?
ਦੇਖੋ ਜੀ, ਹੌਸਲੇ ਕਾਂਗਰਸ ਕਾਂਗਰਸ ਪਾਰਟੀ ਵਿੱਚ ਜਿੰਨੀਆਂ ਲੇਡੀਜ਼ ਮਹਿਲਾਵਾਂ ਨੇ, ਉਹਨਾਂ ਨੂੰ ਤਾਂ ਮੋਸਟਲੀ ਹੌਸਲਾ ਹੀ ਹੈ, ਕਿਉਂਕਿ ਇੱਕ ਕਾਂਗਰਸ ਪਾਰਟੀ ਹੀ ਹੈ ਜੋ ਲੇਡੀਜ਼ ਨੂੰ ਸਭ ਤੋਂ ਅੱਗੇ ਵਧਾ ਰਹੀ ਹੈ। ਹਰ ਅਹੁਦੇ 'ਤੇ ਬਿਠਾਇਆ ਹੋਇਆ, ਹਰ ਜਗ੍ਹਾ 'ਤੇ ਉਹਨਾਂ ਨੇ ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਹੋਈਆਂ ਔਰ ਹਰ ਲੇਡੀਜ਼, ਮੈਂ ਮੰਨਦੀ ਹਾਂ ਕਿ ਹਰ ਲੇਡੀਜ਼ ਜਿਹੜੀ ਕਾਂਗਰਸ ਪਾਰਟੀ ਦੀ, ਉਹ ਪੂਰੀ ਆਪਣੀ ਜ਼ਿੰਮੇਵਾਰੀ ਨਾਲ ਆਪਣਾ ਕੰਮ ਵਧਾ ਰਹੀ ਹੈ।
ਕਿੰਨਾ ਹੁਣ ਲੇਡੀਜ਼ ਜੋੜੀ ਜਾਊਗੀ ਨਾਲ ਫਾਇਦਾ ਕਾਂਗਰਸ ਵਿੱਚ ਤੁਹਾਨੂੰ?
ਹਾਂਜੀ, ਬਿਲਕੁਲ ਬਿਲਕੁਲ, ਬਹੁਤ ਲੇਡੀਜ਼ ਜੁੜੀਆਂ ਹੋਈਆਂ ਨੇ ਔਰ ਅੱਗੇ ਵੀ ਜੁੜਨ ਨੂੰ ਤਿਆਰ ਨੇ ਔਰ ਅੱਗੇ ਮੈਡਮ ਸਾਡੇ ਜੋੜਨਗੇ ਔਰ ਅਸੀਂ ਵੀ ਪੂਰੀ ਇਮਾਨਦਾਰੀ ਨਾਲ ਉਹਨਾਂ ਦੇ ਨਾਲ ਕੰਮ ਕਰਾਂਗੇ ਔਰ ਜਿੰਨੇ ਵੱਧ ਤੋਂ ਵੱਧ ਲੇਡੀਜ਼ ਆਪਣੇ ਨਾਲ ਜੋੜਾਂਗੇ, ਮੈਡਮ ਸੁਰਿੰਦਰ ਕੌਰ ਦਾ ਸਾਥ ਦੇਵਾਂਗੇ, ਮੈਡਮ ਗੁਰਸ਼ਰਨ ਰੰਧਾਵਾ ਰੰਧਾਵਾ ਦਾ ਜਿਹੜਾ ਸੁਪਨਾ ਹੈ ਉਹ ਪੂਰਾ ਕਰਾਂਗੇ।
ਦੋ ਹਜ਼ਾਰ ਸਤਾਈ ਦੀ ਚੋਣਾਂ ਲੈ ਕੇ ਕਿੰਨਾ ਮਹਿਲਾ ਦਾ ਦੇ- ਵਧੀਆ ਰਹੂਗਾ ਕੰਮ?
ਮੈਂ ਕਹਿੰਦੀ ਦੋ ਹਜ਼ਾਰ ਸਤਾਈ ਵਿੱਚ ਹੁਣ ਮਤਲਬ ਚੜ੍ਹਦੀ ਕਲਾ 'ਚ ਹੋਣਗੀਆਂ। ਮੈਡਮ ਦਾ ਜਿਹੜਾ ਸੁਪਨਾ ਹੈ, ਸਾਡੇ ਆਸ਼ੂ ਜੀ ਦਾ ਜਿਹੜਾ ਸੁਪਨਾ ਹੈ ਔਰ ਸਾਡੇ ਸੰਜੇ ਤਲਵਾੜ ਜੀ ਦਾ।